ਪੰਜਾਬ ਨੇ ਦੇਸ਼ ਦੇ ਸਿਹਤ ਖੇਤਰ ਦੇ ਵਿੱਚ ਇਤਿਹਾਸ ਰਚ ਦਿੱਤਾ ਹੈ। ਮੋਹਾਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਹੈ। ਇਸ ਯੋਜਨਾ ਤਹਿਤ ਹਰ ਪਰਿਵਾਰ ਨੂੰ ਸਾਲਾਨਾ ਦਸ ਲੱਖ ਰੁਪਏ ਤੱਕ ਦਾ ਕੈਸ਼ਲੈਸ ਇਲਾਜ ਮਿਲੇਗਾ। ਸਰਕਾਰ ਹੀ ਨਹੀਂ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਇਹ ਇਲਾਜ ਮੁਫਤ ਹੋਵੇਗਾ। ਇਸ ਯੋਜਨਾ ਨੂੰ ਕੇਂਦਰ ਦੀ ਆਯੁਸ਼ਮਾਨ ਭਾਰਤ ਯੋਜਨਾ ਨਾਲ ਤੁਲਨਾ ਕਰੀਏ ਤਾਂ ਪੰਜਾਬ ਦੀ ਸਕੀਮ ਕਈ ਗੁਣਾ ਅੱਗੇ ਨਿਕਲਦੀ ਨਜ਼ਰ ਆ ਰਹੀ ਹੈ। ਆਯੁਸ਼ਮਾਨ ਦੇ ਵਿੱਚ ਪੰਜ ਲੱਖ ਰੁਪਏ ਤੱਕ ਦੀ ਸੀਮਾ ਅਤੇ ਆਮਦਨ ਦੀ ਸ਼ਰਤ ਹੈ, ਜਦਕਿ ਪੰਜਾਬ ਦੀ ਸਿਹਤ ਬੀਮਾ ਯੋਜਨਾ ਵਿੱਚ ਨਾ ਹੀ ਕੋਈ ਇਨਕਮ ਲਿਮਟ ਹੈ ਤੇ ਨਾ ਹੀ ਉਮਰ ਦੀ ਪਾਬੰਦੀ। ਸੌ ਫੀਸਦੀ ਪੰਜਾਬੀ ਇਸ ਦੇ ਦਾਇਰੇ ਦੇ ਵਿੱਚ ਆਉਂਦੇ ਨੇ, ਜੋ ਕਿ ਇਸ ਨੂੰ ਦੇਸ਼ ਦੀ ਪਹਿਲੀ ਯੂਨੀਵਰਸਲ ਹੈਲਥ ਕਵਰੇਜ ਯੋਜਨਾ ਬਣਾਉਂਦੇ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕੀਤਾ ਹੈ ਕਿ ਹੁਣ ਨਾ ਨੀਲਾ ਕਾਰਡ ਨਾ ਹਰਾ ਕਾਰਡ, ਸਿਰਫ ਇਲਾਜ। ਕਿਡਨੀ, ਦਿਲ, ਕੈਂਸਰ, ਡਿਲੀਵਰੀ, ਘੁੱਟਨੇ ਦਾ ਆਪਰੇਸ਼ਨ ਸਮੇਤ ਸਾਰੀਆਂ ਗੰਭੀਰ ਬਿਮਾਰੀਆਂ ਇਸ ਯੋਜਨਾ ਵਿੱਚ ਸ਼ਾਮਿਲ ਨੇ। ਹਸਪਤਾਲਾਂ ਨੂੰ ਪੰਦਰਾਂ ਦਿਨ ਦੇ ਵਿੱਚ ਭੁਗਤਾਨ ਕਰਨਾ ਪਵੇਗਾ ਅਤੇ ਮਰੀਜ਼ ਨੂੰ ਇੱਕ ਰੁਪਈਆ ਵੀ ਖਰਚ ਨਹੀਂ ਦੇਣਾ ਹੋਵੇਗਾ। ਪੰਦਰਾਂ ਦਿਨਾਂ ਦੇ ਵਿੱਚ ਭੁਗਤਾਨ ਦੀ ਸੀਮਾ ਤੈਅ ਕੀਤੀ ਗਈ ਹੈ ਤੇ ਸਰਕਾਰ ਇਹ ਸਾਰਾ ਖਰਚ ਪੰਦਰਾਂ ਦਿਨਾਂ ਦੇ ਅੰਦਰ ਦੇਵੇਗੀ। ਇਹ ਸਕੀਮ ਗਰੀਬ ਹੀ ਨਹੀਂ, ਮੱਧ ਵਰਗੀ ਅਤੇ ਅਮੀਰ ਵਰਗ ਲਈ ਵੀ ਸਿਹਤ ਦੀ ਪੂਰੀ ਗਾਰੰਟੀ ਹੈ। ਪੰਜਾਬ ਸਰਕਾਰ ਦੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਿਰਫ ਇੱਕ ਸਕੀਮ ਨਹੀਂ, ਬਲਕਿ ਸਿਹਤ ਦਾ ਸੰਵਿਧਾਨਕ ਹੱਕ ਬਣਾਉਣ ਵਾਲਾ ਇੱਕ ਵੱਡਾ ਕਦਮ ਹੈ। ਆਯੁਸ਼ਮਾਨ ਤੋਂ ਅੱਗੇ ਨਿਕਲ ਕੇ ਪੰਜਾਬ ਨੇ ਦੇਸ਼ ਨੂੰ ਦਿਖਾ ਦਿੱਤਾ ਹੈ ਕਿ ਜੇਕਰ ਨੀਅਤ ਸਾਫ਼ ਹੋਵੇ ਤਾਂ ਸਿਹਤ ਸਭ ਲਈ ਮੁਫਤ ਹੋ ਸਕਦੀ ਹੈ।
ਹਿੰਮਤ, ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ, ਕੋਈ ਤਾਂ ਹੈਗਾ ਸਾਡੇ ਲਈ ਫਿਰ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ, ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ। ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਹ ਮੁੱਕ ਗਏ ਮੇਰਾ ਸੰਸਕਾਰ ਕਰ ਦਿਓ ਬਸ, ਬਾਕੀ ਵੇਟ ਕਰ ਲਓ ਤੁਸੀਂ। ਮੰਜਿਆਂ ਨਾਲ ਜੁੜ ਗਏ, ਮਤਲਬ ਪੈਸੇ ਹੈ ਨਹੀਂ ਪਰਿਵਾਰ ਕੋਲੇ। ਜੇ ਲੈ ਕੇ ਜਾਣਗੇ ਹਸਪਤਾਲ 'ਚ, ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ, ਨਾਲ ਸਾਰਾ ਟੱਬਰ ਜਾਊਗਾ। ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਸੀ, ਬਲਵੀਰ ਸੀ, ਕਿ ਨਾਲ ਉਹ ਕਰਜ਼ਾ ਦੇ ਜਾਂਦਾ, ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ, ਨਾ ਜਿਉਂਦਿਆਂ 'ਚ ਨਾ ਮਰਦਿਆਂ 'ਚ, ਉਹ ਕਿਸੇ ਪਾਸੇ ਨਹੀਂ ਹੁੰਦੇ। ਸੋ ਇਸ ਕਰਕੇ ਮੈਂ ਬਹੁਤ ਸਾਰੇ ਘਰ ਬਿਮਾਰੀਆਂ ਨਾਲ ਖਤਮ ਹੁੰਦੇ ਜਾਂ ਬਿਮਾਰੀਆਂ ਦੇ ਅੱਗੇ ਹੱਥ ਖੜੇ ਕਰਦੇ ਦੇਖੇ ਮੈਂ। ਸੋ ਹੁਣ ਉਹ ਪਾਸਟ ਹੋ ਗਿਆ, ਹੁਣ ਉਹ ਗੱਲਾਂ ਭੁੱਲ ਜਾਓ। ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ। ਉਹ ਚਾਹੇ ਆਪ ਚਲਾ ਜਾਵੇ, ਆਧਾਰ ਕਾਰਡ ਲੈ ਜੇ, ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ, ਉਹ ਇੱਕ ਵਾਰੀ ਹਸਪਤਾਲ ਪਹੁੰਚ ਜੇ, ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ। ਉਹ ਜਦੋਂ ਮਰਜ਼ੀ ਆ ਜੇ, ਕੋਈ ਪੈਸਾ ਨਹੀਂ, ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ।
ਸਾਡੇ ਵਲੰਟੀਅਰ ਸਾਡੇ ਲੀਡਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਘਰੋਂ ਘਰ ਜਾਣਗੇ, ਕਾਰਡ ਬਣਾ ਕੇ ਉਹਨਾਂ ਦੇ ਘਰੇ ਫੜਾ ਦੇਣਗੇ ਤੇ ਲੋਕ ਨੇ ਜਿਹੜਾ ਦਸ ਲੱਖ ਦਾ ਸਿਹਤ ਬੀਮਾ ਆ, ਉਹਦਾ ਲਾਹਾ ਲੈਣਗੇ ਜੀ।
ਜਿਵੇਂ ਪਹਿਲਾਂ ਹੁੰਦਾ ਸੀ ਕਿ ਕਈ ਵਾਰ ਆਯੁਸ਼ਮਾਨ ਕਾਰਡ ਦੇ ਰਾਹੀਂ ਬਹੁਤ ਸਾਰੇ ਹਸਪਤਾਲ ਹਸਪਤਾਲਾਂ ਦੇ ਵਿੱਚ ਠੱਗੀ ਵੀ ਮਾਰੀ ਜਾਂਦੀ ਸੀ, ਇਲਾਜ ਕੋਈ ਹੋਰ ਕੀਤਾ ਜਾਂਦਾ ਸੀ ਔਰ ਦਸ ਕੁਝ ਹੋਰ ਤਾਂ ਡਾਕਟਰਾਂ ਵੱਲੋਂ ਡਾਕਟਰਾਂ ਵੱਲੋਂ ਬੜੇ ਵੱਡੇ ਪੱਧਰ ਤੇ ਫਰਾਡ ਕੀਤੀ ਜਾਂਦੀ ਸੀ ਆਯੁਸ਼ਮਾਨ ਕਾਰਡ ਰਾਹੀਂ ਪਹਿਲਾਂ।
ਅੱਛਾ ਜੀ, ਨਹੀਂ ਜਿਹੜਾ ਦੂਜੇ ਕਰਦੇ ਨੇ ਪਾਰਟੀ, ਉਹਨਾਂ ਦੇ ਵਾਸਤੇ ਅਸੀਂ ਕੀ ਟਿੱਪਣੀ ਕਰੀਏ, ਪਰ ਸਾਡਾ ਜਿਹੜਾ ਸਾਡੀ ਤਾਂ ਨੀਤੀ ਪਹਿਲਾਂ ਹੀ ਰਹੀ ਹੈ ਜੀ, ਹਰ ਇੱਕ ਪਰਿਵਾਰ ਨੂੰ ਜਿਹੜਾ ਸਿਹਤ ਸੇਵਾਵਾਂ ਦੇਣੀਆਂ ਨੇ ਉਹ ਬਿਨਾਂ ਨਿਰਵਿਘਨ ਦੇਵਾਂਗੇ ਤੇ ਸਰਕਾਰ ਜਿਹੜੀ ਹੈ ਕੋਈ ਇਹੋ ਜਿਹਾ ਕੋਈ ਕੰਮ ਨਾ ਹੋਵੇ, ਮੈਂ ਸਮਝਦਾ ਹਾਂ ਪੂਰੀ ਨਿਗਾਹ ਰੱਖੂਗੀ ਇਹਦੇ ਉੱਪਰ, ਕਿਉਂਕਿ ਸਾਡਾ ਤਾਂ ਨਾਅਰਾ ਹੈ ਜੀ ਐਂਟੀ ਕਰਪਸ਼ਨ ਦੇ ਉੱਪਰ ਜਿਹੜਾ ਹੈਗਾ।
ਸੋ ਤੁਸੀਂ ਦੇਖਿਆ ਕਿ ਜਿਹੜੇ ਇੱਥੇ ਕਾਰਡ ਬਣਨੇ ਬਣਨ ਦੀ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਮੋਹਾਲੀ ਦੇ ਵਿੱਚੋਂ ਇਹ ਜਿਹੜਾ ਕੈਂਪ ਲੱਗਿਆ ਹੋਇਆ, ਇਸ ਦੀ ਸ਼ੁਰੂਆਤ ਮੋਹਾਲੀ ਦੇ ਵਿੱਚੋਂ ਹੋ ਚੁੱਕੀ ਹੈਗੀ ਔਰ ਪੰਜਾਬ ਭਰ ਦੇ ਵਿੱਚ ਬਹੁਤ ਜਲਦੀ ਜਿਹੜੀ ਕਿ ਇੱਕ ਦੋ ਦਿਨ ਦੇ ਵਿੱਚ ਇਹਦੀ ਸ਼ੁਰੂਆਤ ਹੋ ਜਾਵੇਗੀ ਔਰ ਬਹੁਤ ਜਲਦੀ ਇਹ ਦਸ ਲੱਖ ਵਾਲਾ ਜਿਹੜਾ ਕਾਰਡ ਆ ਤੁਹਾਡੇ ਬਣ ਕੇ ਘਰ ਆ ਜਾਵੇਗਾ ਔਰ ਤੁਸੀਂ ਇਸ ਦਾ ਲਾਹਾ ਲੈ ਸਕੋਗੇ।